ਜਿਹੜੀਆਂ ਗੱਲਾਂ ਦੇਸ਼ ਦੇ ਅੰਦਰ ਨੇ ਪਹਿਲੀ ਗੱਲ ਤਾਂ ਇਹ ਆ ਕਿ ਜਿੰਨੇ ਅਸੀਂ ਇੱਥੇ ਬੈਠੇ ਆ ਸਿਰ ਤੇ ਪਗੜੀ ਬੰਨਦੇ ਆ 40-40 ਸਾਲ ਹੋ ਗਏ 50-50 ਸਾਲ ਹੋ ਗਏ ਉਮਰ ਆਪਣੇ ਹਿਸਾਬ ਨਾਲ ਕਦੇ ਕਿਸੇ ਨੇ ਸਾਨੂੰ ਤਾਂ ਰੋਕਿਆ ਨਹੀਂ ਨਾ ਪਗੜੀ ਬੰਨਣ ਤੋਂ ਇਸ ਦੇਸ਼ 'ਚ ਰੋਕਿਆ ਨਾ ਇਹ ਸਰਕਾਰਾਂ ਹੁੰਦੀਆਂ ਜਾਂਦੀਆਂ ਰਹਦੀਆਂ ਨੇ ਪਰ ਸਿਰਫ ਇੱਕੋ ਸਮਾਂ ਸੀ ਜਦੋਂ ਪਗੜੀ ਵਾਲਿਆਂ ਨੂੰ 3 ਦਿਨ ਲਗਾਤਾਰ ਔਰ ਜੋ ਜ਼ੁਲਮ ਉਹਨਾਂ ਤੇ ਹੋਇਆ ਗਲਾਂ 'ਚ ਟਾਇਰ ਪਾ ਪਾ ਕੇ ਜਲਾਏ ਗਏ ਉਹ ਕਿੰਨਾਂ ਨੇ ਜਲਾਏ ਫਿਰ ਉਸ ਤੋਂ ਬਾਅਦ ਵੀ ਹੋਰ ਦੇਖੋ ਜ ਲੋ ਜੇ ਆ ਫਰੀ ਵੈਰੋ ਉਹਨਾਂ ਨੇ ਬੁਲੇਟ ਫੋਰ ਬੁਲੇਟ ਆਪਣੀ ਕਿਤਾਬ ਆ ਉਹਦੇ ਚ ਲਿਖਿਆ ਬਕਾਇਦਾ ਕਿ ਮੈਂ ਰਜੀਵ ਗਾਂਧੀ ਨੂੰ ਕਿਹਾ ਕਿ ਜਿਹੜੀਆਂ 84 ਵਿਕਟਮ ਫੈਮਲੀਆਂ ਨੇ ਇਹਨਾਂ ਨੂੰ ਰਾਹਤ ਦਿੱਤੀ ਜਾਵੇ ਕਹਿੰਦੇ ਮੈਨੂੰ ਡਾਂਟ ਕੇ ਉੱਥੇ ਹੀ ਚੁੱਪ ਕਰਾਤਾ ਆਪਣੀ ਕਿਤਾਬ ਚ ਲਿਖ ਕੇ ਗਏ ਨੇ ਹੁਣ ਚੰਨੀ ਸਾਹਿਬ ਨੂੰ ਮੈਂ ਪੁੱਛਦਾ ਕਿ ਉਹ ਵੀ ਪੜ ਕੇ ਸੁਣਾ ਦੇ ਕੀ ਲਿਖਿਆ ਗਿਆ ਬਾਜਵਾ ਸਾਹਿਬ ਸੁਣਾ ਦੇਣ ਔਰ ਰਾਹੁਲ ਗਾਂਧੀ ਨੂੰ ਵੀ ਜਾ ਕੇ ਪੁੱਛ ਲੈਣ ਜਿਹੜਾ ਪਰਿਵਾਰ ਜ਼ੁਲਮ ਕਰਦਾ ਰਿਹਾ ਹੁਣ ਤੁਹਾਨੂੰ ਮੈਂ ਇੱਕ ਗੱਲ ਹੋਰ ਕਹਿਣੀ ਚਾਹਨਾ ਕਿ ਇਹ ਜਿਹੜਾ ਕਹਿੰਦੇ ਅਗੇ ਠੀਕ ਆ ਮੈਂ ਵੀ ਇਹ ਮੰਨਦਾ ਕਿ ਕੜਾ ਪਾਉਣ ਤੋਂ ਔਰ ਹੋਰ ਇਸ ਤਰ੍ਹਾਂ ਦੇ ਚਿੰਨ੍ਹ ਸ੍ਰੀ ਸਾਹਿਬ ਪਾਉਣ ਤੋਂ ਰੋਕਿਆ ਜਾਂਦਾ ਜਦੋਂ ਐਗਜ਼ਾਮ 'ਚ ਜਾਂਦੇ ਆ ਕੀ ਕਿਸੇ ਨੇ ਭਾਰਤੀ ਜਨਤਾ ਪਾਰਟੀ ਪੰਜਾਬ ਤੁਹਾਡੇ ਨਾਲ ਵਾਅਦਾ ਕਰਦੀ ਆ ਜਿੱਥੇ-ਜਿੱਥੇ ਵੀ ਇਹ ਹੋ ਅਸੀਂ ਵਿਰੋਧ ਕਰਾਂਗੇ ਔਰ ਉਹਦੇ 'ਚ ਬਦਲਾਅ ਕਰਵਾਵਾਂਗੇ ਰਾਹੁਲ ਗਾਂਧੀ ਨੂੰ ਪੁੱਛੋ ਵਿਦੇਸ਼ ਜਾ ਕੇ ਬੋਲ ਸਕਦਾ ਇੱਥੇ ਪੱਤਰ ਨਹੀਂ ਲਿਖ ਸਕਦਾ اپੋਜੀਸ਼ਨ ਲੀਡਰ ਆ ਇਹਨੂੰ ਲਿਖਣਾ ਚਾਹੀਦਾ ਕਿ ਵੀ ਤੁਸੀਂ ਆਪਣੇ ਐਗਜ਼ਾਮ ਚ ਕਿਉਂ ਨਹੀਂ ਪਾਉਣ ਦਿੰਦੇ ਉਸ ਕੰਸਰਨਡ ਜਿਹੜੀ ਸੰਸਥਾ ਨੂੰ ਲਿਖਣ ਕਿਸੇ ਨੇ ਨਹੀਂ ਲਿਖਿਆ ਔਰ ਯਾਰ ਇੱਕ ਮਿੰਟ ਸੁਣ ਲਓ ਐਸੀ ਕੀ ਵਪਾਰ ਹੋਣ ਲੱਗ ਗਿਆ ਤੇ ਉਹ ਪੁੱਛ ਸਕਦੇ ਆ ਕਿ ਵੀ ਤੁਸੀਂ ਰਾਹੁਲ ਜੀ ਪੱਤਰ ਲਿਖਿਆ ਬਾਜਵਾ ਸਾਹਿਬ ਤੁਸੀਂ ਲਿਖਿਆ ਜਾਂ ਸ਼੍ਰੋਮਣੀ ਗੁਰਦਵਾਰਾ ਪ੍ਰੰਤਕ ਕਮੇਟੀ ਨੇ ਲਿਖਿਆ ਹੋਵੇ ਉਹ ਦਿਖਾ ਦੇਣ ਕਿਸੇ ਸੰਸਥਾ ਨੇ ਨਹੀਂ ਲਿਖਿਆ ਸਿਰਫ ਸਾਡੇ ਖਿਲਾਫ ਪ੍ਰਚਾਰ ਕਰਨਾ ਸਾਡਾ ਚਿਹਰਾ ਖਰਾਬ ਕਰਨਾ ਮੋਦੀ ਜੀ ਦਾ ਚਿਹਰਾ ਖਰਾਬ ਕਰਨਾ ਇਹੀ ਮਨਸ਼ਾ ਇਹਨਾਂ ਦੀ ਸਿੱਖਾਂ ਦਾ ਭਲਾ ਸਿੱਖਾਂ ਨਾਲ ਕੋਈ ਐਸੀ ਗੱਲ ਨਾ ਹੋਵੇ ਉਹ ਮਨਸ਼ਾ ਹੀ ਨਹੀਂ ਹੈ ਇਹਨਾਂ ਦੀ ਕਿਸੇ ਦੀ ਇਹ ਰਾਜਨੀਤਿਕ ਮਨਸ਼ਾ ਨੇ ਆਪਣੇ ਰਾਜਨੀਤਿਕ ਹਿੱਤਾਂ ਤੋਂ ਪ੍ਰੇਰਿਤ ਗੱਲਾਂ ਕਰਦੇ ਨੇ ਔਰ ਵਿਦੇਸ਼ ਜਾ ਕੇ ਕਰਨ ਦੀ ਕੀ ਜ਼ਰੂਰਤ ਸੀ ਇਹ ਤਾਂ ਇੱਥੇ ਭਾਰਤ 'ਚ ਹੀ ਹੁਣ ਜੋ ਹੁਣ ਫਿਰ ਜਿਹੜਾ ਆ ਡੱਲੇਵਾਲ ਸਾਹਿਬ ਤੇ ਬਾਕੀਆਂ ਨੂੰ ਕਹਿੰਦੇ ਆ ਜੀ ਸ੍ਰੀ ਸਾਹਿਬ ਪਾ ਕੇ ਜਾਣ ਤੋਂ ਰੋਕਦਾ ਪਹਿਲੀ ਗੱਲ ਤਾਂ 6 ਇੰਚ ਦਾ ਬਲੇਡ ਅਲਾਉਡ ਆ 3 ਇੰਚ ਦਾ ਹੱਥਾ ਸ੍ਰੀ ਸਾਹਿਬ ਦਾ ਜੇ ਉਸ ਤੋਂ ਜ਼ਿਆਦਾ ਹੋਵੇ ਉਹ ਨਹੀਂ ਜਾਣ ਦਿੰਦੇ ਕਿਉਂਕਿ ਅਕਾਲ ਤਖਤ ਸਾਹਿਬ ਨੇ ਵੀ ਉਸ ਨੂੰ ਮੰਨਿਆ ਹੈਗਾ ਔਰ ਦੂਸਰਾ ਉਹਨਾਂ ਦਾ ਇਹ ਰੀਜ਼ਨ ਨਹੀਂ ਸੀ ਉਹ ਸ਼ਾਂਤੀ ਫਲਾਉਣ ਵਾਸਤੇ ਵੀ ਜਾਂਦੇ ਨੇ ਕੋਈ ਕਿਸਾਨ ਹਿੱਤਾਂ ਤੋਂ ਪ੍ਰੇਤ ਨਹੀਂ ਹੈਗੇ ਉਹ ਮੈਂ ਅੱਜ ਇੱਥੋਂ ਕਹਿੰਦਾ ਤੁਹਾਨੂੰ ਜਿੱਦਣ ਉਹਨਾਂ ਨੇ ਕਿਸਾਨ ਹਿਤਾਂ ਦੀ ਉਹਦੇ ਲਈ ਗੱਲ ਕਰਨੀ ਹੋਵੇ ਸਾਡੇ ਮਿਨਿਸਟਰ ਵੀ ਆ ਸਕਦੇ ਨੇ ਉਹ ਵੀ ਉਹਨਾਂ ਨੂੰ ਵੀ ਲੈ ਕੇ ਜਾ ਸਕਦੇ ਆ ਕਰਨ ਕਿਸਾਨਾਂ ਦੀਆਂ ਮੰਗਾਂ ਹੈਗੀਆਂ ਨੇ ਜੈਨੂਨ ਵੀ ਨੇ ਹੋਣੀਆਂ ਚਾਹੀਦੀਆਂ ਨੇ ਪਰ ਇਹ ਜਿਹੜੀਆਂ ਗੱਲਾਂ ਨੇ ਅਸੀਂ ਐਡਮਿਟ ਕਰਦੇ ਆ ਉਹਨਾਂ ਨਾਲ ਗੱਲਬਾਤ ਹੋ ਉਹ ਕਿਹਦੇ ਨਾਲ ਗੱਲ ਕਰੀਏ ਕਿਸਾਨ ਮੂਵਮੈਂਟ ਨੂੰ ਹਮੇਸ਼ਾ ਕਾਂਗਰਸ ਨੇ ਕਮਜ਼ੋਰ ਕੀਤਾ ਜਾਤੀ ਵਰਗ ਧਰਮ ਖੇਤਰ ਦੇ ਨਾਂ ਤੇ ਵੰਡ ਕੇ ਅਸੀਂ ਨਹੀਂ ਕਰਦੇ ਅਤਾ ਆਪ ਹੀ ਹੋਗੇ ਰਾਜਨੀਤਿਕ ਗੈਰ ਰਾਜਨੀਤਿਕ ਹੁਣ ਇਹਨਾਂ ਨੂੰ ਇਕੱਠੇ ਕਿੱਥੋਂ ਕਰ ਲਈਏ ਉਗਰਾਹਾਂ ਸਾਹਿਬ ਦਾ ਜੋਰ ਆ ਰਾਜੇਵਾਲ ਸਾਹਿਬ ਸੂਝਵਾਨ ਨੇ ਜੇ ਉਹ ਉਧਰੋਂ ਉਹਨਾਂ ਨੂੰ ਲੈ ਕੇ ਜਾਈਏ ਜਾਂ ਇਹਨਾਂ ਨੂੰ ਲੈ ਕੇ ਜਾਈਏ ਇਕੱਠੇ ਹੁੰਦੇ ਨਹੀਂ ਇਹਨਾਂ ਨੂੰ ਕਹੋ ਇਕੱਠੇ ਹੋ ਜਾਣ ਸਾਡੇ ਨਾਲ ਚੱਲਣ ਬੈਠ ਕੇ ਗੱਲ ਕਰਕੇ ਇਹਨੂੰ ਖਤਮ ਕਰ ਲਈਏ ਐਵੇਂ ਬਿਨਾਂ ਗੱਲਬਾਤ ਤੋਂ ਪੰਜਾਬ ਦਾ ਨੁਕਸਾਨ ਹੋ ਰਿਹਾ ਇਨਵੈਸਟਮੈਂਟ ਵੀ ਨਹੀਂ ਆ ਰਹੀ ਔਰ ਜਿਹੜੀ ਸਿੱਖਾਂ ਦੇ ਹਿੱਤ ਦੀ ਗੱਲ ਆ ਭਾਜਪਾ ਨੇ ਸਾਰਾ ਕੁਝ ਕੀਤਾ 300 ਤੋਂ ਵੱਧ ਲੋਕਾਂ ਦੀ ਕਾਲੀ ਸੂਚੀ ਮੋਦੀ ਜੀ ਨੇ ਬਿਨਾਂ ਮੰਗੇ ਖਤਮ ਕਰਤੀ। 180 ਦੇਸ਼ਾਂ ਦੀਆਂ ਸਾਡੀਆਂ ਅੰਬੈਸੀਆਂ ਨੇ ਸਭ ਜਗ੍ਹਾ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪਰਮ ਮਨਾਇਆ ਗਿਆ। ਕਦੇ ਕਿਸੇ ਸਰਕਾਰ ਨੇ ਨਹੀਂ ਮਨਾਇਆ। ਸਾਡੀ ਸਰਕਾਰ ਨੇ ਆ ਕੇ ਮੋਦੀ ਜੀ ਦੀ ਸਰਕਾਰ ਨੇ ਮਨਾਇਆ ਔਰ ਇਹਨਾਂ ਨੇ ਕਦੇ ਪ੍ਰਸ਼ੰਸਾ ਵੀ ਨਹੀਂ ਕੀਤੀ। ਸਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਨਮਨ ਕਰਨ ਦਾ ਕੰਮ ਸਾਡੀ ਸਰਕਾਰ ਨੇ ਆ ਕੇ ਕੀਤਾ ਔਰ ਉਹਦੇ ਤੇ ਖੁਸ਼ ਨਹੀਂ ਹੁੰਦੇ। ਕਦੇ ਕੋਈ ਬਹਾਨਾ ਲਾ ਲੈਂਦੇ ਆ ਕਦੇ ਕੋਈ। ਇਸ ਕਰਕੇ ਇਹ ਸਿੱਖਾਂ ਦੇ ਹਿੱਤਾਂ ਦੀ ਗੱਲ ਆ ਭਾਰਤੀ ਜਨਤਾ ਪਾਰਟੀ ਡਟ ਕੇ ਖੜੀ ਆ ਔਰ ਆ ਜਿਹੜੇ ਐਗਜ਼ਾਮ ਵਾਲਾ ਜਿੱਥੇ-ਇਥੇ ਹੁੰਦਾ ਨੀਟ ਦਾ ਹੋਵੇ ਜਾਂ ਕੋਈ ਹੋਰ ਹੋਵੇ ਕੋਈ ਐਸੀ ਰੁਕਾਵਟ ਆਉਂਦੀ ਆ ਜਾਂ ਰਾਜਸਥਾਨ ਪਬਲਿਕ ਸਰਵਿਸ ਕਮਿਸ਼ਨ ਜੋ ਵੀ ਹੈ ਉਹ ਉਹਦੇ ਸਟੇਟ ਦੇ ਜਿਹੜੇ ਐਗਜ਼ਾਮ ਨੇ ਉਹਦੇ ਚ ਆਉਂਦੀ ਆ ਉਹਦੇ ਬਾਰੇ ਅਸੀਂ ਜ਼ਰੂਰ ਆਪਣਾ ਸਟੈਂਡ ਰੱਖਦੇ ਆ ਕਿ ਇਹ ਨਹੀਂ ਹੋਣਾ ਚਾਹੀਦਾ ਔਰ ਜੋ ਜਾਇਜ਼ਾ ਜੋ ਸ਼੍ਰੀ ਅਕਾਲ ਤਖਸਾਲ ਨੇ ਮਾਨਤਾ ਦਿੱਤੀ ਆ ਪੰਜ ਕਕਾਰਾਂ ਨੂੰ ਉਹਨਾਂ ਤੇ ਕੋਈ ਰੋਕ ਨਹੀਂ ਹੋਣੀ ਚਾਹੀਦੀ ਕਿਤੇ ਉਹ ਗੱਲ ਇੱਥੇ ਕਰਨੀ ਚਾਹੀਦੀ ਆ ਰਾਹੁਲ ਜੀ ਨੂੰ ਕਹਨੇ ਆ ਕਿ ਤੁਸੀਂ ਆਪਣਾ ਨਾਟਕ ਬੰਦ ਕਰੋ ਡਰਾਮਾ ਬੰਦ ਕਰੋ ਤੁਸੀਂ ਸਿੱਖਾਂ ਦੇ ਕਾਤਲ ਹੋ ਰਾਜੀਵ ਗਾਂਧੀ ਨੇ ਕਿਹਾ ਸੀ ਜਦੋਂ ਭਾਰੀ ਦਰਖਤ ਹਿੱਲਦਾ ਤੇ ਗਿਰਦਾ ਤੇ ਧਰਤੀ ਹਿੱਲਦੀ ਆ ਉਸ ਤੋਂ ਬਾਅਦ ਹੀ ਕਤਲੇਆਮ ਸ਼ੁਰੂ ਹੋਇਆ ਸੀ ਉਹ ਆਪਣਾ ਝਾਲ ਕਰ ਲੈਣ ਸਾਰਿਆਂ ਦਾ ਫਿਰ ਸਾਡੇ ਨਾਲ ਗੱਲ ਕਰਨ ਔਰ ਉਹ ਭਾਜਪਾ ਨੂੰ ਬਦਨਾਮ ਕਰਨ ਦੀ ਜਿਹੜੀ ਸਾਜ਼ਿਸ਼ ਰਚਦੇ ਆ ਇਹ ਨਹੀਂ ਹੋਣੀ ਚਾਹੀਦੀ ਕੁਝ ਲੋਕ ਹੋਰ ਵੀ ਨਾਲ ਨੇ ਸਾਡੇ ਚੋਂ ਵੀ ਕੁਝ ਹੋਣਗੇ ਪਰ ਮੈਂ ਉਹਨਾਂ ਨੂੰ ਉਹ ਸਿੱਖਾਂ ਦੇ ਹਿੱਤਾਂ ਲਈ ਨਹੀਂ ਆ ਸਾਡੇ ਇੱਥੇ ਬਹੁਤ ਕਹਾਣ ਹੋਇਆ ਸਾਡੇ ਯੁੱਧ ਦਾ ਦੁਬਾਰਾ ਨਾ ਹੋਵੇ ਅਸੀਂ ਉਹ ਨਹੀਂ ਹੋਣ ਦੇਵਾਂਗੇ ਔਰ ਇਹਦੇ ਲਈ ਭਾਰਤੀ ਜਨਤਾ ਪਾਰਟੀ ਦਾ ਇੱਥੇ ਮਜ਼ਬੂਤ ਹੋਣਾ ਪੰਜਾਬ 'ਚ ਬਹੁਤ ਜ਼ਰੂਰੀ ਹੈ ਜਗ੍ਹਾ ਜਗ੍ਹਾ ਤੇ ਸਾਡਾ ਕੰਮ ਹੋਣਾ ਬਹੁਤ ਜ਼ਰੂਰੀ ਹੈ ਉਹ ਅਸੀਂ ਕਰਾਂਗੇ ਔਰ ਹਰ ਗੱਲ ਨੂੰ ਉਠਾਵਾਂਗੇ ਔਰ ਜਿਹੜਾ ਇਹਨਾਂ ਨੇ ਅੱਜ ਤੱਕ ਕਿਸੇ ਨੇ ਪੱਤਰ ਨਹੀਂ ਲਿਖਿਆ ਕਿਸੇ ਨੇ ਗੱਲ ਨਹੀਂ ਉਠਾਈ ਇਹ ਉਹ ਮੁੱਦਾ ਜਿਉਂਦਾ ਰੱਖਣਾ ਚਾਹੁੰਦੇ ਆ ਬਸ ਆਪਣੀ ਰਾਜਨੀਤੀ ਤੋਂ ਪ੍ਰੇਰਿਤ ਕੰਮ ਕਰਨਾ ਚਾਹੁੰਦੇ ਆ ਹੋਰ ਕੋਈ ਇਹਨਾਂ ਦੇ ਇਹ ਨਹੀਂ ਹੈ ਕਿ ਵੀ ਅਸੀਂ ਇਸ ਨੂੰ ਰੋਕ ਦਈਏ ਇਹ ਮੇਰੀ ਤੁਹਾਨੂੰ ਗੁਜਾਰਿਸ਼ ਆ ਔਰ ਅਸੀਂ ਇਸ ਦੇ ਬਾਰੇ ਚ ਜਿੱਥੇ ਜਿੱਥੇ ਅਪਰੋਚ ਕਰਨੀ ਆ ਉਹ ਜ਼ਰੂਰ ਕਰਾਂਗੇ ਜੇ ਸਾਡਾ ਸਾਥ ਵੀ ਲੈਣਾ ਚਾਹਣਗੇ ਤਾਂ ਉਹ ਅਸੀਂ ਕੋਈ ਉਹਦੇ ਕੋਈ ਬੈਰ ਵਿਰੋਧ ਨਹੀਂ ਸਾਡਾ ਉਹਦੇ ਸਾਥ ਵੀ ਲਿਆਂਗੇ ਸਾਰੇ ਮਿਲ ਕੇ ਜਿਹੜੀਆਂ ਗੱਲਾਂ ਦੇਸ਼ ਦੇ ਅੰਦਰ ਨੇ ਪਹਿਲੀ ਗੱਲ ਤਾਂ ਇਹ ਆ ਕਿ ਜਿੰਨੇ ਅਸੀਂ ਇੱਥੇ ਬੈਠੇ ਆ ਸਿਰ ਤੇ ਪਗੜੀ ਬੰਨਦੇ ਆ 40 40 ਸਾਲ ਹੋ ਗਏ 50 50 ਸਾਲ ਹੋ ਗਏ ਉਮਰ ਆਪਣੇ ਹਿਸਾਬ ਨਾਲ ਕਦੇ ਕਿਸੇ ਨੇ ਸਾਨੂੰ ਤਾਂ ਰੋਕਿਆ ਨਹੀਂ ਨਾ ਪਗੜੀ ਬੰਨਣ ਤੋਂ ਇਸ ਦੇਸ਼ 'ਚ ਰੋਕਿਆ ਨਾ ਇਹ ਸਰਕਾਰਾਂ ਹੁੰਦੀਆਂ ਜਾਂਦੀਆਂ ਰਹਿੰਦੀਆਂ ਨੇ ਪਰ ਸਿਰਫ ਇੱਕੋ ਸਮਾਂ ਸੀ ਜਦੋਂ ਪਗੜੀ ਵਾਲਿਆਂ ਨੂੰ ਤਿੰਨ ਦਿਨ ਲਗਾਤਾਰ ਔਰ ਜੋ ਜ਼ੁਲਮ ਉਹਨਾਂ ਤੇ ਹੋਇਆ ਗਲਾਂ 'ਚ ਟਾਇਰ ਪਾ ਪਾ ਕੇ ਜਲਾਏ ਗਏ ਉਹ ਕਿੰਨਾਂ ਨੇ ਜਲਾਏ ਫਿਰ ਉਸ ਤੋਂ ਬਾਅਦ ਵੀ ਹੋਰ ਦੇਖੋ ਜ਼ਲਮ ਜੇ ਐ ਫਰੀਵਰੋ ਉਹਨਾਂ ਨੇ ਬੁਲੇਟ ਫੋਰ ਬੁਲੇਟ ਆਪਣੀ ਕਿਤਾਬ ਆ ਉਹਦੇ 'ਚ ਲਿਖਿਆ ਬਕਾਇਦਾ ਕਿ ਮੈਂ ਰਾਜੀਵ ਗਾਂਧੀ ਨੂੰ ਕਿਹਾ ਕਿ ਜਿਹੜੀਆਂ 84 ਵਿਕਟਮ ਫੈਮਲੀਆਂ ਨੇ ਇਹਨਾਂ ਨੂੰ ਰਾਹਤ ਦਿੱਤੀ ਜਾਵੇ ਕਹਿੰਦੇ ਮੈਨੂੰ ਡਾਂਟ ਕੇ ਉੱਥੇ ਹੀ ਚੁੱਪ ਕਰਾਤਾ ਆਪਣੀ ਕਿਤਾਬ ਚ ਲਿਖ ਕੇ ਰਏ ਨੇ ਹੁਣ ਚੰਨੀ ਸਾਹਿਬ ਨੂੰ ਮੈਂ ਪੁੱਛਦਾ ਕਿ ਉਹ ਵੀ ਪੜ੍ਹ ਕੇ ਸੁਣਾ ਦੇਣ ਕੀ ਲਿਖਿਆ ਗਿਆ ਬਾਜਵਾ ਸਾਹਿਬ ਸੁਣਾ ਦੇਣ ਔਰ ਰਾਹੁਲ ਗਾਂਧੀ ਨੂੰ ਵੀ ਜਾ ਕੇ ਪੁੱਛ ਲੈਣ ਜਿਹੜਾ ਪਰਿਵਾਰ ਜ਼ੁਲਮ ਕਰਦਾ ਰਿਹਾ ਹੁਣ ਤੁਹਾਨੂੰ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਕਿ ਇਹ ਜਿਹੜਾ ਕਹਿੰਦੇ ਅਗੇ ਠੀਕ ਆ ਮੈਂ ਵੀ ਇਹ ਮੰਨਦਾ ਕਿ ਕੜਾ ਪਾਉਣ ਤੋਂ ਔਰ ਹੋਰ ਇਸ ਤਰ੍ਹਾਂ ਦੇ ਚਿੰਨ੍ਹ ਸ੍ਰੀ ਸਾਹਿਬ ਪਾਉਣ ਤੋਂ ਰੋਕਿਆ ਜਾਂਦਾ ਜਦੋਂ ਐਗਜ਼ਾਮ 'ਚ ਜਾਂਦੇ ਆ ਕੀ ਕਿਸੇ ਨੇ ਭਾਰਤੀ ਜਨਤਾ ਪਾਰਟੀ ਪੰਜਾਬ ਤੁਹਾਡੇ ਨਾਲ ਵਾਅਦਾ ਕਰਦੀ ਹੈ ਜਿੱਥੇ-ਜਿੱਥੇ ਵੀ ਇਹ ਹੋ ਅਸੀਂ ਵਿਰੋਧ ਕਰਾਂਗੇ ਔਰ ਉਹਦੇ 'ਚ ਬਦਲਾਅ ਕਰਵਾਵਾਂਗੇ ਰਾਹੁਲ ਗਾਂਧੀ ਨੂੰ ਪੁੱਛੋ ਵਿਦੇਸ਼ 'ਚ ਜਾ ਕੇ ਬੋਲ ਸਕਦਾ ਇੱਥੇ ਪੱਤਰ ਨਹੀਂ ਲਿਖ ਸਕਦਾ اپੋਜੀਸ਼ਨ ਲੀਡਰ ਆ ਇਹਨੂੰ ਲਿਖਣਾ ਚਾਹੀਦਾ ਕਿ ਵੀ ਤੁਸੀਂ ਆਪਣੇ ਐਗਜ਼ਾਮ 'ਚ ਕਿਉਂ ਨਹੀਂ ਪਾਉਣ ਦਿੰਦੇ ਉਸ ਕੰਸਰਨਡ ਜਿਹੜੀ ਸੰਸਥਾ ਨੂੰ ਲਿਖਣ ਕਿ ਸੈਂਡਰ ਲਿਖਿਆ ਔਰ ਯਾਰ ਇੱਕ ਮਿੰਟ ਸੁਣ ਲਓ ਐਸੀ ਕੀ ਵਪਾਰ ਹੋਣ ਲੱਗਿਆ ਤੇ ਉਹ ਪੁੱਛ ਸਕਦੇ ਆ ਕਿ ਵੀ ਤੁਸੀਂ ਰਾਹੁਲ ਜੀ ਪੱਤਰ ਲਿਖਿਆ ਬਾਜਵਾ ਸਾਹਿਬ ਤੁਸੀਂ ਲਿਖਿਆ ਜਾਂ ਸ਼੍ਰੋਮਣੀ ਗੁਰਦਵਾਰਾ ਪ੍ਰੰਧ ਕਮੇਟੀ ਨੇ ਲਿਖਿਆ ਹੋਵੇ ਉਹ ਦਿਖਾ ਦੇਣ ਕਿਸੇ ਸੰਸਥਾ ਨੇ ਨਹੀਂ ਲਿਖਿਆ ਸਿਰਫ ਸਾਡੇ ਖਿਲਾਫ ਪ੍ਰਚਾਰ ਕਰਨਾ ਸਾਡਾ ਚਿਹਰਾ ਖਰਾਬ ਕਰਨਾ ਮੋਦੀ ਜੀ ਦਾ ਚਿਹਰਾ ਖਰਾਬ ਕਰਨਾ ਇਹੀ ਮਨਸ਼ਾ ਇਹਨਾਂ ਦੀ ਸਿੱਖਾਂ ਦਾ ਭਲਾ ਸਿੱਖਾਂ ਨਾਲ ਕੋਈ ਐਸੀ ਗੱਲ ਨਾ ਹੋਵੇ ਉਹ ਮਨਸ਼ਾ ਹੀ ਨਹੀਂ ਹੈ ਇਹਨਾਂ ਦੀ ਕਿਸੇ ਦੀ ਇਹ ਰਾਜਨੀਤਿਕ ਮਨਸ਼ਾ ਨੇ ਆਪਣੇ ਰਾਜਨੀਤਿਕ ਹਿੱਤਾਂ ਤੋਂ ਪ੍ਰੇਰਿਤ ਗੱਲਾਂ ਕਰਦੇ ਨੇ ਔਰ ਵਿਦੇਸ਼ ਜਾ ਕੇ ਕਰਨ ਦੀ ਕੀ ਜ਼ਰੂਰਤ ਸੀ ਇਹ ਤਾਂ ਇੱਥੇ ਭਾਰਤ 'ਚ ਹੀ ਹੁਣ ਜੋ ਹੁਣ ਫੇਰ ਜਿਹੜਾ ਆ ਡੱਲੇਵਾਲ ਸਾਹਿਬ ਤੇ ਬਾਕੀਆਂ ਨੂੰ ਕਹਿੰਦੇ ਆ ਜੀ ਸ਼੍ਰੀ ਸਾਹਿਬ ਪਾ ਕੇ ਜਾਣ ਤੋਂ ਰੋਕਦਾ ਪਹਿਲੀ ਗੱਲ ਤਾਂ 6 ਇੰਚ ਦਾ ਬਲੇਡ ਅਲਾਉਡ ਆ 3 ਇੰਚ ਦਾ ਹੱਥਾ ਸ਼੍ਰੀ ਸਾਹਿਬ ਦਾ ਜੇ ਉਸ ਤੋਂ ਜ਼ਿਆਦਾ ਹੋਵੇ ਉਹ ਨਹੀਂ ਜਾਣ ਦਿੰਦੇ ਕਿਉਂਕਿ ਅਕਾਲ ਤਖਤ ਸਾਹਿਬ ਨੇ ਵੀ ਉਸ ਨੂੰ ਮੰਨਿਆ ਹੈਗਾ ਔਰ ਦੂਸਰਾ ਉਹਨਾਂ ਦਾ ਇਹ ਰੀਜ਼ਨ ਨਹੀਂ ਸੀ ਉਹ ਸ਼ਾਂਤੀ ਫਲਾਉਣ ਵਾਸਤੇ ਵੀ ਜਾਂਦੇ ਨੇ ਕੋਈ ਕਿਸਾਨ ਹਿੱਤਾਂ ਤੋਂ ਪ੍ਰੇਤ ਨਹੀਂ ਹੈਗੇ ਉਹ ਮੈਂ ਅੱਜ ਇੱਥੋਂ ਕਹਿੰਦਾ ਤੁਹਾਨੂੰ ਜਿੱਦਣ ਉਹਨਾਂ ਨੇ ਕਿਸਾਨ ਹਿੱਤਾਂ ਦੀ ਉਹਦੇ ਲਈ ਗੱਲ ਕਰਨੀ ਹੋਵੇ ਸਾਡੇ ਮਿਨਿਸਟਰ ਵੀ ਆ ਸਕਦੇ ਨੇ ਉਹ ਵੀ ਉਹਨਾਂ ਨੂੰ ਵੀ ਲੈ ਕੇ ਜਾ ਸਕਦੇ ਆ ਕਰਨ ਕਿਸਾਨਾਂ ਦੀਆਂ ਮੰਗਾਂ ਹੈਗੀਆਂ ਨੇ ਜੈਨੂਨ ਵੀ ਨੇ ਹੋਣੀਆਂ ਚਾਹੀਦੀਆਂ ਨੇ ਪਰ ਇਹ ਜਿਹੜੀਆਂ ਗੱਲਾਂ ਨੇ ਅਸੀਂ ਐਡਮਿਟ ਕਰਦੇ ਆਂ ਉਹਨਾਂ ਨਾਲ ਗੱਲਬਾਤ ਹੋ ਹੁਣ ਕਿਹਦੇ ਨਾਲ ਗੱਲ ਕਰੀਏ ਕਿਸਾਨ ਮੂਵਮੈਂਟ ਨੂੰ ਹਮੇਸ਼ਾ ਕਾਂਗਰਸ ਨੇ ਕਮਜ਼ੋਰ ਕੀਤਾ ਜਾਤੀ ਵਰਗ ਧਰਮ ਖੇਤਰ ਦੇ ਨਾਂ ਤੇ ਵੰਡ ਕੇ ਅਸੀਂ ਨਹੀਂ ਕਰਦੇ ਅੱਤ ਆਪ ਹੀ ਹੋਗੇ ਰਾਜਨੀਤਿਕ ਗੈਰ ਰਾਜਨੀਤਿਕ ਹੁਣ ਇਹਨਾਂ ਨੂੰ ਇਕੱਠੇ ਕਿੱਥੋਂ ਕਰ ਲਈਏ ਉਗਰਾਹਾਂ ਸਾਹਿਬ ਦਾ ਜੋਰ ਆ ਰਾਜੇਵਾਲ ਸਾਹਿਬ ਸੂਝਵਾਨ ਨੇ ਜੇ ਉਹ ਉਧਰੋਂ ਉਹਨਾਂ ਨੂੰ ਲੈ ਕੇ ਜਾਈਏ ਜਾਂ ਇਹਨਾਂ ਨੂੰ ਲੈ ਕੇ ਜਾਈਏ ਇਕੱਠੇ ਹੁੰਦੇ ਨਹੀਂ ਇਹਨਾਂ ਨੂੰ ਕਹੋ ਇਕੱਠੇ ਹੋ ਜਾਣ ਸਾਡੇ ਨਾਲ ਚੱਲਣ ਬੈਠ ਕੇ ਗੱਲ ਕਰਕੇ ਇਹਨੂੰ ਖਤਮ ਕਰ ਲਈਏ ਇਵੇਂ ਬਿਨਾਂ ਗੱਲਬਾਤ ਤੋਂ ਪੰਜਾਬ ਦਾ ਨੁਕਸਾਨ ਹੋ ਰਿਹਾ ਇਨਵੈਸਟਮੈਂਟ ਵੀ ਨਹੀਂ ਆ ਰਹੀ ਔਰ ਜਿਹੜੀ ਸਿੱਖਾਂ ਦੇ ਹਿੱਤ ਦੀ ਗੱਲ ਆ ਭਾਜਪਾ ਨੇ ਸਾਰਾ ਕੁਝ ਕੀਤਾ 300 ਤੋਂ ਵੱਧ ਲੋਕਾਂ ਦੀ ਕਾਲੀ ਸੂਚੀ ਮੋਦੀ ਜੀ ਨੇ ਬਿਨਾਂ ਮੰਗੇ ਖਤਮ ਕਰਤੀ 180 ਦੇਸ਼ਾਂ 'ਚ ਸਾਡੀਆਂ ਅੰਬੈਸੀਆਂ ਨੇ ਸਭ ਜਗ੍ਹਾ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪਰਮ ਮਨਾਇਆ ਗਿਆ ਕਦੇ ਕਿਸੇ ਸਰਕਾਰ ਨੇ ਨਹੀਂ ਮਨਾਇਆ ਸਾਡੀ ਸਰਕਾਰ ਨੇ ਆ ਕੇ ਮੋਦੀ ਜੀ ਦੀ ਸਰਕਾਰ ਨੇ ਮਨਾਇਆ ਔਰ ਇਹਨਾਂ ਨੇ ਕਦੇ ਪ੍ਰਸ਼ੰਸਾ ਵੀ ਨਹੀਂ ਕੀਤੀ ਸਹਿਰਜਾਦਿਆਂ ਦੀ ਸ਼ਹਾਦਤ ਨੂੰ ਨਮਨ ਕਰਨ ਦਾ ਕੰਮ ਸਾਡੀ ਸਰਕਾਰ ਨੇ ਆ ਕੇ ਕੀਤਾ ਔਰ ਉਹਦੇ ਤੇ ਖੁਸ਼ ਨਹੀਂ ਹੁੰਦੇ ਕਦੇ ਕੋਈ ਬਹਾਨਾ ਲਾ ਲੈਂਦੇ ਆ ਕਦੇ ਕੋਈ ਇਸ ਕਰਕੇ ਜੇ ਸਿੱਖਾਂ ਦੇ ਹਿੱਤਾਂ ਦੀ ਗੱਲ ਹੈ ਭਾਰਤੀ ਜਨਤਾ ਪਾਰਟੀ ਡਟ ਕੇ ਖੜੀ ਆ ਔਰ ਆ ਜਿਹੜੇ ਐਗਜ਼ਾਮ ਵਾਲਾ ਜਿੱਥੇ-ਇਥੇ ਹੁੰਦਾ ਨੀਟ ਦਾ ਹੋਵੇ ਜਾਂ ਕੋਈ ਹੋਰ ਹੋਵੇ ਕੋਈ ਐਸੀ ਰੁਕਾਵਟ ਆਉਂਦੀ ਆ ਜਾਂ Rajasthan Public Service Commission ਜੋ ਵੀ ਹੈ ਉਹ ਉਹਦੇ ਸਟੇਟ ਦੇ ਜਿਹੜੇ ਐਗਜ਼ਾਮ ਨੇ ਉਹਦੇ ਚ ਆਉਂਦੀ ਆ ਉਹਦੇ ਬਾਰੇ ਅਸੀਂ ਜਰੂਰ ਕਿ ਆਪਣਾ ਸਟੈਂਡ ਰੱਖਦੇ ਆ ਕਿ ਇਹ ਨਹੀਂ ਹੋਣਾ ਚਾਹੀਦਾ ਔਰ ਜੋ ਜਾਇਜ਼ਾ ਜੋ ਸ੍ਰੀ ਅਕਾਲ ਤਖਸਾਲ ਨੇ ਮਾਨਤਾ ਦਿੱਤੀ ਆ ਪੰਜ ਕਕਾਰਾਂ ਨੂੰ ਉਹਨਾਂ ਤੇ ਕੋਈ ਰੋਕ ਨਹੀਂ ਹੋਣੀ ਚਾਹੀਦੀ ਕਿਤੇ ਉਹ ਗੱਲ ਇੱਥੇ ਕਰਨੀ ਚਾਹੀਦੀ ਆ ਰਾਹੁਲ ਜੀ ਨੂੰ ਕਹਿੰਦੇ ਆ ਕਿ ਤੁਸੀਂ ਆਪਣਾ ਨਾਟਕ ਬੰਦ ਕਰੋ ਡਰਾਮਾ ਬੰਦ ਕਰੋ ਤੁਸੀਂ ਸਿੱਖਾਂ ਦੇ ਕਾਤਲ ਹੋ ਰਾਜੀਵ ਗਾਂਧੀ ਨੇ ਕਿਹਾ ਸੀ ਜਦੋਂ ਭਾਰੀ ਦਰਖਤ ਹਿੱਲਦਾ ਤੇ ਗਿਰਦਾ ਤੇ ਧਰਤੀ ਹਿੱਲਦੀ ਆ ਉਸ ਤੋਂ ਬਾਅਦ ਹੀ ਕਤਲੇਆਮ ਸ਼ੁਰੂ ਹੋਇਆ ਸੀ ਉਹ ਆਪਣਾ ਜਾਦ ਕਰ ਲੈਣ ਸਾਰਿਆਂ ਦਾ ਫਿਰ ਸਾਡੇ ਨਾਲ ਗੱਲ ਕਰਨ ਔਰ ਉਹ ਭਾਜਪਾ ਨੂੰ ਬਦਨਾਮ ਕਰਨ ਦੀ ਜਿਹੜੀ ਸਾਜ਼ਿਸ਼ ਰਚਦੇ ਆ ਇਹ ਨਹੀਂ ਹੋਣੀ ਚਾਹੀਦੀ ਕੁਝ ਲੋਕ ਹੋਰ ਵੀ ਨਾਲ ਨੇ ਸਾਡੇ ਚੋਂ ਵੀ ਕੁਝ ਹੋਣਗੇ ਪਰ ਮੈਂ ਉਹਨਾਂ ਨੂੰ ਉਹ ਸਿੱਖਾਂ ਦੇ ਹਿੱਤਾਂ ਲਈ ਨਹੀਂ ਹੈ ਸਾਡੇ ਇੱਥੇ ਬਹੁਤ ਕਹਾਣ ਹੋਇਆ ਸਾਡੇ ਯੁੱਧ ਦਾ ਦੁਬਾਰਾ ਨਾ ਹੋਵੇ ਅਸੀਂ ਉਹ ਨਹੀਂ ਹੋਣ ਦੇਵਾਂਗੇ ਔਰ ਇਹਦੇ ਲਈ ਭਾਰਤੀ ਜਨਤਾ ਪਾਰਟੀ ਦਾ ਇੱਥੇ ਮਜ਼ਬੂਤ ਹੋਣਾ ਪੰਜਾਬ 'ਚ ਬਹੁਤ ਜ਼ਰੂਰੀ ਹੈ ਜਗ੍ਹਾ ਜਗ੍ਹਾ ਤੇ ਸਾਡਾ ਕੰਮ ਹੋਣਾ ਬਹੁਤ ਜ਼ਰੂਰੀ ਹੈ ਉਹ ਅਸੀਂ ਕਰਾਂਗੇ ਔਰ ਹਰ ਗੱਲ ਨੂੰ ਉਠਾਵਾਂਗੇ ਔਰ ਜਿਹੜਾ ਇਹਨਾਂ ਨੇ ਅੱਜ ਤੱਕ ਕਿਸੇ ਨੇ ਪੱਤਰ ਨਹੀਂ ਲਿਖਿਆ ਕਿਸੇ ਨੇ ਗੱਲ ਨਹੀਂ ਉਠਾਈ ਇਹ ਉਹ ਮੁੱਦਾ ਜਿਉਂਦਾ ਰੱਖਣਾ ਚਾਹੁੰਦੇ ਆ ਬਸ ਆਪਣੀ ਰਾਜਨੀਤੀ ਤੋਂ ਪ੍ਰੇਰਿਤ ਕੰਮ ਕਰਨਾ ਚਾਹੁੰਦੇ ਆ ਹੋਰ ਕੋਈ ਇਹਨਾਂ ਦੇ ਇਹ ਨਹੀਂ ਹੈ ਕਿ ਵੀ ਅਸੀਂ ਇਸ ਨੂੰ ਰੋਕ ਦਈਏ ਇਹ ਮੇਰੀ ਤੁਹਾਨੂੰ ਗੁਜਾਰਿਸ਼ ਆ ਔਰ ਅਸੀਂ ਇਸ ਦੇ ਬਾਰੇ ਵਿੱਚ ਜਿੱਥੇ ਜਿੱਥੇ ਅਪਰੋਚ ਕਰਨੀ ਆ ਉਹ ਜ਼ਰੂਰ ਕਰਾਂਗੇ ਜੇ ਸਾਡਾ ਸਾਥ ਵੀ ਲੈਣਾ ਚਾਹਣਗੇ ਤਾਂ ਉਹ ਅਸੀਂ ਕੋਈ ਉਹਦੇ ਕੋਈ ਬੈਰ ਵਿਰੋਧ ਨਹੀਂ ਸਾਡਾ ਉਹਦੇ ਸਾਥ ਵੀ ਲਿਆਂਗੇ ਸਾਰੇ ਮਿਲ ਕੇ ਜਿਹੜੀਆਂ ਗੱਲਾਂ ਦੇਸ਼ ਦੇ ਅੰਦਰ ਨੇ ਪਹਿਲੀ ਗੱਲ ਤਾਂ ਇਹ ਆ ਕਿ ਜਿੰਨੇ ਅਸੀਂ ਇੱਥੇ ਬੈਠੇ ਆਂ ਸਿਰ ਤੇ ਪਗੜੀ ਬੰਨਦੇ ਆਂ 40-40 ਸਾਲ ਹੋ ਗਏ 50-50 ਸਾਲ ਹੋ ਗਏ ਉਮਰ ਆਪਣੇ ਹਿਸਾਬ ਨਾਲ ਕਦੇ ਕਿਸੇ ਨੇ ਸਾਨੂੰ ਤਾਂ ਰੋਕਿਆ ਨਹੀਂ ਨਾ ਪਗੜੀ ਬੰਨਣ ਤੋਂ ਇਸ ਦੇਸ਼ 'ਚ ਰੋਕਿਆ ਨਾ ਇਹ ਸਰਕਾਰਾਂ ਹੁੰਦੀਆਂ ਜਾਂਦੀਆਂ ਰਹਦੀਆਂ ਨੇ ਪਰ ਸਿਰਫ ਇੱਕੋ ਸਮਾਂ ਸੀ ਜਦੋਂ ਪਗੜੀ ਵਾਲਿਆਂ ਨੂੰ 3 ਦਿਨ ਲਗਾਤਾਰ ਔਰ ਜੋ ਜ਼ੁਲਮ ਉਹਨਾਂ ਤੇ ਹੋਇਆ ਗਲਾਂ 'ਚ ਟਾਇਰ ਪਾ ਪਾ ਕੇ ਜਲਾਏ ਗਏ ਉਹ ਕਿੰਨਾਂ ਨੇ ਜਲਾਏ ਫਿਰ ਉਸ ਤੋਂ ਬਾਅਦ ਵੀ ਹੋਰ ਦੇਖੋ ਜਲੋਂ ਜੇ ਐ ਫਰੀਵਰੋ ਉਹਨਾਂ ਨੇ ਬੁਲੇਟ ਫੋਰ ਬੁਲੇਟ ਆਪਣੀ ਕਿਤਾਬ ਆ ਉਹਦੇ ਵਿੱਚ ਲਿਖਿਆ ਬਕਾਇਦਾ ਕਿ ਮੈਂ ਰਜੀਵ ਗਾਂਧੀ ਨੂੰ ਕਿਹਾ ਕਿ ਜਿਹੜੀਆਂ 84 ਵਿਕਟਮ ਫੈਮਲੀਆਂ ਨੇ ਇਹਨਾਂ ਨੂੰ ਰਾਹਤ ਦਿੱਤੀ ਜਾਵੇ ਕਹਿੰਦੇ ਮੈਨੂੰ ਡਾਂਟ ਕੇ ਉੱਥੇ ਹੀ ਚੁੱਪ ਕਰਾਤਾ ਆਪਣੀ ਕਿਤਾਬ 'ਚ ਲਿਖ ਕੇ ਗਏ ਨੇ ਹੁਣ ਚੰਨੀ ਸਾਹਿਬ ਨੂੰ ਮੈਂ ਪੁੱਛਦਾ ਕਿ ਉਹ ਵੀ ਪੜ੍ਹ ਕੇ ਸੁਣਾ ਦੇਣ ਕੀ ਲਿਖਿਆ ਗਿਆ ਬਾਜਵਾ ਸਾਹਿਬ ਸੁਣਾ ਦੇਣ ਔਰ ਰਾਹੁਲ ਗਾਂਧੀ ਨੂੰ ਵੀ ਜਾ ਕੇ ਪੁੱਛ ਲੈਣ ਜਿਹੜਾ ਪਰਿਵਾਰ ਜ਼ੁਲਮ ਕਰਦਾ ਰਿਹਾ ਹੁਣ ਤੁਹਾਨੂੰ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਕਿ ਇਹ ਜਿਹੜਾ ਕਹਿੰਦੇ ਹੈਗੇ ਠੀਕ ਆ ਮੈਂ ਵੀ ਇਹ ਮੰਨਦਾ ਕਿ ਕੜਾ ਪਾਉਣ ਤੋਂ ਔਰ ਹੋਰ ਇਸ ਤਰ੍ਹਾਂ ਦੇ ਚਿੰਨ੍ਹ ਸ੍ਰੀ ਸਾਹਿਬ ਪਾਉਣ ਤੋਂ ਰੋਕਿਆ ਜਾਂਦਾ ਜਦੋਂ ਐਗਜ਼ਾਮ 'ਚ ਜਾਂਦੇ ਆ ਕੀ ਕਿਸੇ ਨੇ ਭਾਰਤੀ ਜਨਤਾ ਪਾਰਟੀ ਪੰਜਾਬ ਤੁਹਾਡੇ ਨਾਲ ਵਾਅਦਾ ਕਰਦੀ ਆ ਜਿੱਥੇ-ਜਿੱਥੇ ਵੀ ਇਹ ਹੋ ਅਸੀਂ ਵਿਰੋਧ ਕਰਾਂਗੇ ਔਰ ਉਹਦੇ 'ਚ ਬਦਲਾਅ ਕਰਵਾਵਾਂਗੇ ਰਾਹੁਲ ਗਾਂਧੀ ਨੂੰ ਪੁੱਛੋ ਵਿਦੇਸ਼ 'ਚ ਜਾ ਕੇ ਬੋਲ ਸਕਦਾ ਇੱਥੇ ਪੱਤਰ ਨਹੀਂ ਲਿਖ ਸਕਦਾ اپੋਜੀਸ਼ਨ ਲੀਡਰ ਇਹਨੂੰ ਲਿਖਣਾ ਚਾਹੀਦਾ ਕਿ ਵੀ ਤੁਸੀਂ ਆਪਣੇ ਐਗਜ਼ਾਮ ਚ ਕਿਉਂ ਨਹੀਂ ਪਾਉਣ ਦਿੰਦੇ ਉਸ ਕੰਸਰਨਡ ਜਿਹੜੀ ਸੰਸਥਾ ਉਹਨੂੰ ਲਿਖਣ ਕਿਸੇ ਨੇ ਲਿਖਿਆ ਔਰ ਯਾਰ ਇੱਕ ਮਿੰਟ ਸੁਣ ਲਓ ਐਸੀ ਕੀ ਵਪਾਰ ਹੋਣ ਲੱਗ ਗਿਆ ਤੇ ਉਹ ਪੁੱਛ ਸਕਦੇ ਆ ਕਿ ਵੀ ਤੁਸੀਂ ਰਾਹੁਲ ਜੀ ਪੱਤਰ ਲਿਖਿਆ ਬਾਜਵਾ ਸਾਹਿਬ ਤੁਸੀਂ ਲਿਖਿਆ ਜਾਂ ਸ਼੍ਰੋਮਣੀ ਗੁਰਦਵਾਰਾ ਪ੍ਰੰਧਕ ਕਮੇਟੀ ਨੇ ਲਿਖਿਆ ਹੋਵੇ ਉਹ ਦਿਖਾ ਦੇਣ ਕਿਸੇ ਸੰਸਥਾ ਨੇ ਨਹੀਂ ਲਿਖਿਆ ਸਿਰਫ ਸਾਡੇ ਖਿਲਾਫ ਪ੍ਰਚਾਰ ਕਰਨਾ ਸਾਡਾ ਚਿਹਰਾ ਖਰਾਬ ਕਰਨਾ ਮੋਦੀ ਜੀ ਦਾ ਚਿਹਰਾ ਖਰਾਬ ਕਰਨਾ ਇਹੀ ਮਨਸ਼ਾ ਹੈ ਇਹਨਾਂ ਦੀ ਸਿੱਖਾਂ ਦਾ ਭਲਾ ਸਿੱਖਾਂ ਨਾਲ ਕੋਈ ਐਸੀ ਗੱਲ ਨਾ ਹੋਵੇ ਉਹ ਮਨਸ਼ਾ ਹੀ ਨਹੀਂ ਹੈ ਇਹਨਾਂ ਦੀ ਕਿਸੇ ਦੀ ਇਹ ਰਾਜਨੀਤਿਕ ਮਨਸ਼ਾ ਨੇ ਆਪਣੇ ਰਾਜਨੀਤਿਕ ਹਿੱਤਾਂ ਤੋਂ ਪ੍ਰੇਰਿਤ ਗੱਲਾਂ ਕਰਦੇ ਨੇ ਔਰ ਵਿਦੇਸ਼ ਜਾ ਕੇ ਕਰਨ ਦੀ ਕੀ ਜ਼ਰੂਰਤ ਸੀ ਇਹ ਤਾਂ ਇੱਥੇ ਭਾਰਤ 'ਚ ਹੀ ਹੁਣ ਜੋ ਹੁਣ ਫੇਰ ਜਿਹੜਾ ਆ ਲੱਲੇਬਾਲ ਸਾਹਿਬ ਤੇ ਬਾਕੀਆਂ ਨੂੰ ਕਹਿੰਦੇ ਆ ਜੀ ਸ਼੍ਰੀ ਸਾਹਿਬ ਪਾ ਕੇ ਜਾਣ ਤੋਂ ਰੋਕਦਾ ਪਹਿਲੀ ਗੱਲ ਤਾਂ 6 ਇੰਚ ਦਾ ਬਲੇਡ ਅਲਾਉਡ ਹੈ 3 ਇੰਚ ਦਾ ਹੱਥ ਆਸਰੀ ਸਾਹਿਬ ਦਾ ਜੇ ਉਸ ਤੋਂ ਜ਼ਿਆਦਾ ਹੋਵੇ ਉਹ ਨਹੀਂ ਜਾਣ ਦਿੰਦੇ ਕਿਉਂਕਿ ਅਕਾਲ ਤਖ਼ਤ ਸਾਹਿਬ ਨੇ ਵੀ ਉਸ ਨੂੰ ਮੰਨਿਆ ਹੈਗਾ ਔਰ ਦੂਸਰਾ ਉਹਨਾਂ ਦਾ ਇਹ ਰੀਜ਼ਨ ਨਹੀਂ ਸੀ ਉਹ ਸ਼ਾਂਤੀ ਫਲਾਉਣ ਵਾਸਤੇ ਵੀ ਜਾਂਦੇ ਨੇ ਕੋਈ ਕਿਸਾਨ ਹਿੱਤਾਂ ਤੋਂ ਪ੍ਰੇਤ ਨਹੀਂ ਹੈਗੇ ਉਹ ਮੈਂ ਅੱਜ ਇੱਥੋਂ ਕਹਿੰਦਾ ਤੁਹਾਨੂੰ ਜਿੱਦਣ ਉਹਨਾਂ ਨੇ ਕਿਸਾਨ ਹਿੱਤਾਂ ਦੀ ਉਹਦੇ ਲਈ ਗੱਲ ਕਰਨੀ ਹੋਵੇ ਸਾਡੇ ਮਿਨਿਸਟਰ ਵੀ ਆ ਸਕਦੇ ਨੇ ਉਹ ਵੀ ਉਹਨਾਂ ਨੂੰ ਵੀ ਲੈ ਕੇ ਜਾ ਸਕਦੇ ਆ ਕਰਨ ਕਿਸਾਨਾਂ ਦੀਆਂ ਮੰਗਾਂ ਹੈਗੀਆਂ ਨੇ ਜੈਨੂਨ ਵੀ ਨੇ ਹੋਣੀਆਂ ਚਾਹੀਦੀਆਂ ਨੇ ਪਰ ਇਹ ਜਿਹੜੀਆਂ ਗੱਲਾਂ ਨੇ ਅਸੀਂ ਐਡਮਿਟ ਕਰਦੇ ਆ ਉਹਨਾਂ ਨਾਲ ਗੱਲਬਾਤ ਹੋ ਹੁਣ ਕਿਹਦੇ ਨਾਲ ਗੱਲ ਕਰੀਏ ਕਿਸਾਨ ਮੂਵਮੈਂਟ ਨੂੰ ਹਮੇਸ਼ਾ ਕਾਂਗਰਸ ਨੇ ਕਮਜ਼ੋਰ ਕੀਤਾ ਜਾਤੀ ਵਰਗ ਧਰਮ ਖੇਤਰ ਦੇ ਨਾਂ ਤੇ ਵੰਡ ਕੇ ਅਸੀਂ ਨਹੀਂ ਕਰਦੇ ਅਤਾ ਆਪ ਹੀ ਹੋਗੇ ਰਾਜਨੀਤਿਕ ਗੈਰ ਰਾਜਨੀਤਿਕ ਹੁਣ ਇਹਨਾਂ ਨੂੰ ਇਕੱਠੇ ਕਿੱਥੋਂ ਕਰ ਲਈਏ ਉਗਰਾਹ ਸਾਹਿਬ ਦਾ ਜੋਰ ਆ ਰਾਜੇਵਾਲ ਸਾਹਿਬ ਸੂਝਵਾਨ ਨੇ ਜੇ ਉਹ ਉਧਰੋਂ ਉਹਨਾਂ ਨੂੰ ਲੈ ਕੇ ਜਾਈਏ ਜਾਂ ਇਹਨਾਂ ਨੂੰ ਲੈ ਕੇ ਜਾਈਏ ਇਕੱਠੇ ਹੁੰਦੇ ਨਹੀਂ ਇਹਨਾਂ ਨੂੰ ਕਹੋ ਇਕੱਠੇ ਹੋ ਜਾਣ ਸਾਡੇ ਨਾਲ ਚੱਲਣ ਬੈਠ ਕੇ ਗੱਲ ਕਰਕੇ ਇਹਨੂੰ ਖਤਮ ਕਰ ਲਈਏ ਐਵੇਂ ਬਿਨਾਂ ਗੱਲਬਾਤ ਤੋਂ ਪੰਜਾਬ ਦਾ ਨੁਕਸਾਨ ਹੋ ਰਿਹਾ ਇਨਵੈਸਟਮੈਂਟ ਵੀ ਨਹੀਂ ਆ ਰਹੀ ਔਰ ਜਿਹੜੀ ਸਿੱਖਾਂ ਦੇ ਹਿੱਤ ਦੀ ਗੱਲ ਆ ਭਾਜਪਾ ਨੇ ਸਾਰਾ ਕੁਝ ਕੀਤਾ 300 ਤੋਂ ਵੱਧ ਲੋਕਾਂ ਦੀ ਕਾਲੀ ਸੂਚੀ ਮੋਦੀ ਜੀ ਨੇ ਬਿਨਾਂ ਮੰਗੇ ਖਤਮ ਕਰਤੀ ਜੇ 180 ਦੇਸ਼ਾਂ 'ਚ ਸਾਡੀਆਂ ਅੰਬੈਸੀਆਂ ਨੇ ਸਭ ਜਗ੍ਹਾ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪਰਬ ਮਨਾਇਆ ਗਿਆ। ਕਦੇ ਕਿਸੇ ਸਰਕਾਰ ਨੇ ਨਹੀਂ ਮਨਾਇਆ। ਸਾਡੀ ਸਰਕਾਰ ਨੇ ਆ ਕੇ ਮੋਦੀ ਜੀ ਦੀ ਸਰਕਾਰ ਨੇ ਮਨਾਇਆ ਔਰ ਇਹਨਾਂ ਨੇ ਕਦੇ ਪ੍ਰਸ਼ੰਸਾ ਵੀ ਨਹੀਂ ਕੀਤੀ। ਸਹਿਰਜਾਦਿਆਂ ਦੀ ਸ਼ਹਾਦਤ ਨੂੰ ਨਮਨ ਕਰਨ ਦਾ ਕੰਮ ਸਾਡੀ ਸਰਕਾਰ ਨੇ ਆ ਕੇ ਕੀਤਾ ਔਰ ਉਹਦੇ ਤੇ ਖੁਸ਼ ਨਹੀਂ ਹੁੰਦੇ। ਕਦੇ ਕੋਈ ਬਹਾਨਾ ਲਾ ਲੈਂਦੇ ਆ ਕਦੇ ਕੋਈ। ਇਸ ਕਰਕੇ ਜੇ ਸਿੱਖਾਂ ਦੇ ਹਿੱਤਾਂ ਦੀ ਗੱਲ ਆ ਭਾਰਤੀ ਜਨਤਾ ਪਾਰਟੀ ਡਟ ਕੇ ਖੜੀ ਆ। ਔਰ ਆ ਜਿਹੜੇ ਐਗਜ਼ਾਮ ਵਾਲਾ ਜਿੱਥੇ-ਇਥੇ ਹੁੰਦਾ ਨੀਟ ਦਾ ਹੋਵੇ ਜਾਂ ਕੋਈ ਹੋਰ ਹੋਵੇ ਕੋਈ ਐਸੀ ਰੁਕਾਵਟ ਆਉਂਦੀ ਆ ਜਾਂ ਰਾਜਸਥਾਨ ਪਬਲਿਕ ਸਰਵਿਸ ਕਮਿਸ਼ਨ ਜੋ ਵੀ ਹੈ ਉਹ ਉਹਦੇ ਸਟੇਟ ਦੇ ਜਿਹੜੇ ਐਗਜ਼ਾਮ ਨੇ ਉਹਦੇ ਚ ਆਉਂਦੀ ਆ ਉਹਦੇ ਬਾਰੇ ਅਸੀਂ ਜਰੂਰ ਆਪਣਾ ਸਟੈਂਡ ਰੱਖਦੇ ਹਾਂ ਕਿ ਇਹ ਨਹੀਂ ਹੋਣਾ ਚਾਹੀਦਾ ਔਰ ਜੋ ਜਾਇਦਾ ਜੋ ਸ਼੍ਰੀ ਅਕਾਲ ਤਖਸਾਲ ਨੇ ਮਾਨਤਾ ਦਿੱਤੀ ਆ ਪੰਜ ਕਕਾਰਾਂ ਨੂੰ ਉਹਨਾਂ ਤੇ ਕੋਈ ਰੋਕ ਨਹੀਂ ਹੋਣੀ ਚਾਹੀਦੀ ਕਿਤੇ ਉਹ ਕੱਲ ਇੱਥੇ ਕਰਨੀ ਚਾਹੀਦੀ ਆ ਰਾਹੁਲ ਜੀ ਨੂੰ ਕਹਨੇ ਆ ਕਿ ਤੁਸੀਂ ਆਪਣਾ ਨਾਟਕ ਬੰਦ ਕਰੋ ਡਰਾਮਾ ਬੰਦ ਕਰੋ ਤੁਸੀਂ ਸਿੱਖਾਂ ਦੇ ਕਾਤਲ ਹੋ ਰਜੀਵ ਗਾਂਧੀ ਨੇ ਕਿਹਾ ਸੀ ਜਦੋਂ ਭਾਰੀ ਦਰਖਤ ਹਿੱਲਦਾ ਤੇ ਗਿਰਦਾ ਤੇ ਧਰਤੀ ਹਿੱਲਦੀ ਆ ਉਸ ਤੋਂ ਬਾਅਦ ਹੀ ਕਤਲੇਆਮ ਸ਼ੁਰੂ ਹੋਇਆ ਸੀ ਉਹ ਆਪਣਾ ਜਾਦ ਕਰ ਲੈਣ ਸਾਰਿਆਂ ਦਾ ਫਿਰ ਸਾਡੇ ਨਾਲ ਗੱਲ ਕਰਨ ਔਰ ਉਹ ਭਾਜਪਾ ਨੂੰ ਬਦਨਾਮ ਕਰਨ ਦੀ ਜਿਹੜੀ ਸਾਜ਼ਿਸ਼ ਰਚਦੇ ਆ ਇਹ ਨਹੀਂ ਹੋਣੀ ਚਾਹੀਦੀ ਕੁਝ ਲੋਕ ਹੋਰ ਵੀ ਨਾਲ ਨੇ ਸਾਡੇ ਚੋਂ ਵੀ ਕੁਝ ਹੋਣਗੇ ਪਰ ਮੈਂ ਉਹਨਾਂ ਨੂੰ ਉਹ ਸਿੱਖਾਂ ਦੇ ਹਿੱਤਾਂ ਲਈ ਨਹੀਂ ਹੈ ਸਾਡੇ ਇੱਥੇ ਬਹੁਤ ਕਹਾਣ ਹੋਇਆ ਸਾਡੇ ਯੁੱਧ ਦਾ ਦੁਬਾਰਾ ਨਾ ਹੋਵੇ ਅਸੀਂ ਉਹ ਨਹੀਂ ਹੋਣ ਦੇਵਾਂਗੇ ਔਰ ਇਹਦੇ ਲਈ ਭਾਰਤੀ ਜਨਤਾ ਪਾਰਟੀ ਦਾ ਇੱਥੇ ਮਜ਼ਬੂਤ ਹੋਣਾ ਪੰਜਾਬ 'ਚ ਬਹੁਤ ਜ਼ਰੂਰੀ ਹੈ ਜਗ੍ਹਾ ਜਗ੍ਹਾ ਤੇ ਸਾਡਾ ਕੰਮ ਹੋਣਾ ਬਹੁਤ ਜ਼ਰੂਰੀ ਹੈ ਉਹ ਅਸੀਂ ਕਰਾਂਗੇ ਔਰ ਹਰ ਗੱਲ ਨੂੰ ਉਠਾਵਾਂਗੇ ਔਰ ਜਿਹੜਾ ਇਹਨਾਂ ਨੇ ਅੱਜ ਤੱਕ ਕਿਸੇ ਨੇ ਪੱਤਰ ਨਹੀਂ ਲਿਖਿਆ ਕਿਸੇ ਨੇ ਗੱਲ ਨਹੀਂ ਉਠਾਈ ਇਹ ਉਹ ਮੁੱਦਾ ਜਿਉਂਦਾ ਰੱਖਣਾ ਚਾਹੁੰਦੇ ਆ ਬਸ ਆਪਣੀ ਰਾਜਨੀਤੀ ਤੋਂ ਪ੍ਰੇਰਿਤ ਕੰਮ ਕਰਨਾ ਚਾਹੁੰਦੇ ਆ ਹੋਰ ਕੋਈ ਇਹਨਾਂ ਦੇ ਇਹ ਨਹੀਂ ਹੈ ਕਿ ਵੀ ਅਸੀਂ ਇਸ ਨੂੰ ਰੋਕ ਦਈਏ ਇਹ ਮੇਰੀ ਤੁਹਾਨੂੰ ਗੁਜਾਰਿਸ਼ ਆ ਔਰ ਅਸੀਂ ਇਸ ਦੇ ਬਾਰੇ ਵਿੱਚ ਜਿੱਥੇ-ਜਿੱਥੇ ਅਪਰੋਚ ਕਰਨੀ ਆ ਉਹ ਜ਼ਰੂਰ ਕਰਾਂਗੇ ਜੇ ਸਾਡਾ ਸਾਥ ਵੀ ਲੈਣਾ ਚਾਹਣਗੇ ਤਾਂ ਉਹ ਅਸੀਂ ਕੋਈ ਉਹਦੇ 'ਚ ਕੋਈ ਬੈਰ-ਵਿਰੋਧ ਨਹੀਂ ਸਾਡਾ ਉਹਦੇ ਸਾਥ ਵੀ ਦੇਵਾਂਗੇ ਸਾਰੇ ਮਿਲ ਕੇ ਜਿਹੜੀਆਂ ਗੱਲਾਂ ਦੇਸ਼ ਦੇ ਅੰਦਰ ਨੇ ਪਹਿਲੀ ਗੱਲ ਤਾਂ ਇਹ ਆ ਕਿ ਜਿੰਨੇ ਅਸੀਂ ਇੱਥੇ ਬੈਠੇ ਆ ਸਿਰ ਤੇ ਪਗੜੀ ਬੰਨਦੇ ਆ 40-40 ਸਾਲ ਹੋ ਗਏ ਪੰਜਾ 50 ਸਾਲ ਹੋ ਗਏ ਉਮਰ ਆਪਣੇ ਹਿਸਾਬ ਨਾਲ ਕਦੇ ਕਿਸੇ ਨੇ ਸਾਨੂੰ ਤਾਂ ਰੋਕਿਆ ਨਹੀਂ ਨਾ ਪਗੜੀ ਬੰਨਣ ਤੋਂ ਇਸ ਦੇਸ਼ 'ਚ ਰੋਕਿਆ ਨਾ ਸਰਕਾਰਾਂ ਹੁੰਦੀਆਂ ਜਾਂਦੀਆਂ ਰਹਿੰਦੀਆਂ ਨੇ ਪਰ ਸਿਰਫ ਇੱਕੋ ਸਮਾਂ ਸੀ ਜਦੋਂ ਪਗੜੀ ਵਾਲਿਆਂ ਨੂੰ 3 ਦਿਨ ਲਗਾਤਾਰ ਔਰ ਜੋ ਜ਼ੁਲਮ ਉਹਨਾਂ ਤੇ ਹੋਇਆ ਗਲਾਂ 'ਚ ਟਾਇਰ ਪਾ ਪਾ ਕੇ ਜਲਾਏ ਗਏ ਉਹ ਕਿੰਨਾ ਨੇ ਜਲਾਏ ਫਿਰ ਉਸ ਤੋਂ ਬਾਅਦ ਵੀ ਹੋਰ ਦੇਖੋ ਜ਼ੁਲਮ ਜੇ ਐ ਫਰੀਵੈਰੋ ਉਹਨਾਂ ਨੇ ਬੁਲੇਟ ਫੋਰ ਬੁਲੇਟ ਆਪਣੀ ਕਿਤਾਬ ਆ ਉਹਦੇ 'ਚ ਲਿਖਿਆ ਬਕਾਇਦਾ ਕਿ ਮੈਂ ਰਜੀਵ ਗਾਂਧੀ ਨੂੰ ਕਿਹਾ ਕਿ ਜਿਹੜੀਆਂ 84 ਵਿਕਟਮ ਫੈਮਲੀਆਂ ਨੇ ਇਹਨਾਂ ਨੂੰ ਰਾਹਤ ਦਿੱਤੀ ਜਾਵੇ ਕਹਿੰਦੇ ਮੈਨੂੰ ਡਾਂਟ ਕੇ ਉੱਥੇ ਹੀ ਚੁੱਪ ਕਰਾਤਾ ਆਪਣੀ ਕਿਤਾਬ ਚ ਲਿਖ ਕੇ ਗਏ ਨੇ ਹੁਣ ਚੰਨੀ ਸਾਹਿਬ ਨੂੰ ਮੈਂ ਪੁੱਛਦਾ ਕਿ ਉਹ ਵੀ ਪੜ੍ਹ ਕੇ ਸੁਣਾ ਦੇਣ ਕੀ ਲਿਖਿਆ ਗਿਆ ਬਾਜਵਾ ਸਾਹਿਬ ਸੁਣਾ ਦੇਣ ਔਰ ਰਾਹੁਲ ਗਾਂਧੀ ਨੂੰ ਵੀ ਜਾ ਕੇ ਪੁੱਛ ਲੈਣ ਜਿਹੜਾ ਪਰਿਵਾਰ ਜ਼ੁਲਮ ਕਰਦਾ ਰਿਹਾ ਹੁਣ ਤੁਹਾਨੂੰ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਕਿ ਇਹ ਜਿਹੜਾ ਕਹਿੰਦੇ ਹੈਗੇ ਠੀਕ ਆ ਮੈਂ ਵੀ ਇਹ ਮੰਨਦਾ ਕਿ ਕੜਾ ਪਾਉਣ ਤੋਂ ਔਰ ਹੋਰ ਇਸ ਤਰ੍ਹਾਂ ਦੇ ਚਿੰਨ੍ਹ ਸ੍ਰੀ ਸਾਹਿਬ ਪਾਉਣ ਤੋਂ ਰੋਕਿਆ ਜਾਂਦਾ ਜਦੋਂ ਐਗਜ਼ਾਮ 'ਚ ਜਾਂਦੇ ਆ ਕੀ ਕਿਸੇ ਨੇ ਭਾਰਤੀ ਜਨਤਾ ਪਾਰਟੀ ਪੰਜਾਬ ਤੁਹਾਡੇ ਨਾਲ ਵਾਅਦਾ ਕਰਦੀ ਆ ਜਿੱਥੇ-ਜਿੱਥੇ ਵੀ ਇਹ ਹੋ ਅਸੀਂ ਵਿਰੋਧ ਕਰਾਂਗੇ ਔਰ ਉਹਦੇ 'ਚ ਬਦਲਾਅ ਕਰਵਾਵਾਂਗੇ ਰਾਹੁਲ ਗਾਂਧੀ ਨੂੰ ਪੁੱਛੋ ਵਿਦੇਸ਼ 'ਚ ਜਾ ਕੇ ਬੋਲ ਸਕਦਾ ਇੱਥੇ ਪੱਤਰ ਨਹੀਂ ਲਿਖ ਸਕਦਾ اپੋਜੀਸ਼ਨ ਲੀਡਰ ਆ ਇਹਨੂੰ ਲਿਖਣਾ ਚਾਹੀਦਾ ਕਿ ਵੀ ਤੁਸੀਂ ਆਪਣੇ ਐਗਜ਼ਾਮ 'ਚ ਕਿਉਂ ਨਹੀਂ ਪਾਉਣ ਦਿੰਦੇ ਉਸ ਕੰਸਰਨਡ ਜਿਹੜੀ ਸੰਸਥਾ ਨੂੰ ਲਿਖਣ ਕਿ ਸਨਿਦਰੀ ਲਿਖਿਆ ਔਰ ਯਾਰ ਇੱਕ ਮਿੰਟ ਸੁਣ ਲੋ ਐਸੀ ਕੀ ਵਪਾਰ ਹੋਣ ਲੱਗਿਆ ਤੇ ਉਹ ਪੁੱਛ ਸਕਦੇ ਆ ਕਿ ਵੀ ਤੁਸੀਂ ਰਾਹੁਲ ਜੀ ਪੱਤਰ ਲਿਖਿਆ ਬਾਜਵਾ ਸਾਹਿਬ ਤੁਸੀਂ ਲਿਖਿਆ ਜਾਂ ਸ਼੍ਰੋਮਣੀ ਗੁਰਦਵਾਰਾ ਪ੍ਰੰਧਕ ਕਮੇਟੀ ਨੇ ਲਿਖਿਆ ਹੋਵੇ ਉਹ ਦਿਖਾ ਦੇਣ ਕਿਸੇ ਸੰਸਥਾ ਨੇ ਨਹੀਂ ਲਿਖਿਆ ਸਿਰਫ ਸਾਡੇ ਖਿਲਾਫ ਪ੍ਰਚਾਰ ਕਰਨਾ ਸਾਡਾ ਚਿਹਰਾ ਖਰਾਬ ਕਰਨਾ ਮੋਦੀ ਜੀ ਦਾ ਚਿਹਰਾ ਖਰਾਬ ਕਰਨਾ ਇਹੀ ਮਨਸ਼ਾ ਇਹਨਾਂ ਦੀ ਸਿੱਖਾਂ ਦਾ ਭਲਾ ਸਿੱਖਾਂ ਨਾਲ ਕੋਈ ਐਸੀ ਗੱਲ ਨਾ ਹੋਵੇ ਉਹ ਮਨਸ਼ਾ ਹੀ ਨਹੀਂ ਹੈ ਇਹਨਾਂ ਦੀ ਕਿਸੇ ਦੀ ਇਹ ਰਾਜਨੀਤਿਕ ਮਨਸ਼ਾ ਨੇ ਆਪਣੇ ਰਾਜਨੀਤਿਕ ਹਿੱਤਾਂ ਤੋਂ ਪ੍ਰੇਰਿਤ ਗੱਲਾਂ ਕਰਦੇ ਨੇ ਔਰ ਵਿਦੇਸ਼ ਜਾ ਕੇ ਕਰਨ ਦੀ ਕੀ ਜ਼ਰੂਰਤ ਸੀ ਇਹ ਤਾਂ ਇੱਥੇ ਭਾਰਤ 'ਚ ਹੀ ਹੁਣ ਜੋ ਹੁਣ ਫੇਰ ਜਿਹੜਾ ਆ ਡੱਲੇਵਾਲ ਸਾਹਿਬ ਤੇ ਬਾਕੀਆਂ ਨੂੰ ਕਹਿੰਦੇ ਆ ਜੀ ਸ੍ਰੀ ਸਾਹਿਬ ਪਾ ਕੇ ਜਾਣ ਤੋਂ ਰੋਕਦਾ ਪਹਿਲੀ ਗੱਲ ਤਾਂ 6 ਇੰਚ ਦਾ ਬਲੇਡ ਅਲਾਉਡ ਆ 3 ਇੰਚ ਦਾ ਹੱਥਾ ਸ੍ਰੀ ਸਾਹਿਬ ਦਾ ਜੇ ਉਸ ਤੋਂ ਜ਼ਿਆਦਾ ਹੋਵੇ ਉਹ ਨਹੀਂ ਜਾਣ ਦਿੰਦੇ ਕਿਉਂਕਿ ਅਕਾਲ ਤਖਤ ਸਾਹਿਬ ਨੇ ਵੀ ਉਸ ਨੂੰ